ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ ਤੇ ਇਹਦਾ ਅਭਿਆਸ ਸ਼ੁਰੂ ਕਰਾਂਗੇ ਤੇ ਅਭਿਆਸ ਦੇ ਪਹਿਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ seventh ਇੰਗਲਿਸ਼, seventh ਮੈਥ, ਸੱਤਵੀਂ ਗਣਿਤ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਦਾ ਨਾਮ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਸੋ ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਪਹਿਲਾ ਸਵਾਲ ਹੈ ਬੱਚਿਓ, ਖਾਲੀ ਥਾਵਾਂ ਭਰੋ। ਸੋ ਪਹਿਲਾ ਹੈ ਉਹ ਪਰਿਵਰਤਨ ਜਿਸ ਵਿੱਚ ਕੇਵਲ ਭੌਤਿਕ ਗੁਣ ਬਦਲਦੇ ਹਨ, ਉਹਨਾਂ ਨੂੰ ਭੌਤਿਕ ਪਰਿਵਰਤਨ ਆਖਦੇ ਹਨ। ਬੜਾ ਸੌਖਾ ਹੈ, ਸਿਰਫ ਭੌਤਿਕ ਗੁਣ ਜਿਹੜੇ ਨੇ ਉਹਨਾਂ 'ਚ ਬਦਲਾਅ ਆਉਂਦਾ ਹੈ, ਥੋੜ੍ਹੀ ਦੇਰ ਲਈ ਆਉਂਦਾ ਹੈ ਤੇ ਉਹਨੂੰ ਭੌਤਿਕ ਪਰਿਵਰਤਨ ਕਿਹਾ ਜਾਂਦਾ ਹੈ। ਪਰਿਵਰਤਨ ਜਿਨ੍ਹਾਂ ਨਾਲ ਨਵਾਂ ਪਦਾਰਥ ਬਣਦਾ ਹੈ ਨੂੰ ਰਸਾਇਣਿਕ ਪਰਿਵਰਤਨ ਕਿਹਾ ਜਾਂਦਾ ਹੈ। ਸਾਨੂੰ ਪਤਾ ਹੀ ਹੈ, ਅਸੀਂ ਸਾਰੀ ਸੋਚੋ ਤੇ ਉੱਤਰ ਦਿਓ ਵਿੱਚ ਚੰਗੀ ਤਰ੍ਹਾਂ ਅਸੀਂ ਕਰ ਚੁੱਕੇ ਹਾਂ। ਰਸਾਇਣਿਕ ਪਰਿਵਰਤਨ ਵਿੱਚ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ। ਕਾਰਬਨ ਅਤੇ ਕਾਰਬਨ ਬਾਲਣ ਜਲਣ ਉਪਰੰਤ ਕਾਰਬਨ ਡਾਈਆਕਸਾਈਡ ਗੈਸ ਪੈਦਾ ਕਰਦੇ ਹਨ। ਚਾਹੇ ਲੱਕੜ ਹੈਗੀ ਹੈ, ਚਾਹੇ ਕਾਗਜ਼ ਹੈਗੇ ਨੇ, ਚਾਹੇ ਕੱਪੜੇ ਹੈਗੇ ਨੇ, ਇਹ ਸਾਰਿਆਂ ਵਿੱਚੋਂ ਬੱਚੋ ਕਾਰਬਨ ਡਾਈਆਕਸਾਈਡ ਗੈਸ ਇਹਨੂੰ ਜਿਹੜੇ ਸਾੜਦਿਆਂ ਨਿਕਲਦੀ ਹੈ। ਤੇ ਜਦੋਂ ਕਾਰਬਨ ਡਾਈਆਕਸਾਈਡ ਗੈਸ ਹੈ ਸੀ ਓ ਟੂ ਬੱਚੋ ਕਾਰਬਨ ਡਾਈਆਕਸਾਈਡ ਗੈਸ ਦਾ ਰਸਾਇਣਿਕ ਸੂਤਰ ਹੈਗਾ। ਜਦੋਂ ਸੀ ਓ ਟੂ ਗੈਸ ਨੂੰ ਚੂਨੇ ਦੇ ਪਾਣੀ ਵਿੱਚ ਗੁਜ਼ਾਰਿਆ ਜਾਂਦਾ ਹੈ ਤਾਂ ਘੋਲ ਦਾ ਰੰਗ ਦੁੱਧ ਚਿੱਟਾ ਹੋ ਜਾਂਦਾ ਹੈ, ਦੁੱਧ ਵਰਗਾ ਚਿੱਟਾ ਹੋ ਜਾਂਦਾ ਹੈ। ਠੀਕ ਹੈ, ਦੁੱਧ ਚਿੱਟਾ ਲਿਖ ਸਕਦੇ ਹਾਂ। ਫਿਰ ਮੁਲੰਮਾਕਰਨ, ਮੁਲੰਮਾਕਰਨ ਹੁੰਦਾ ਬੱਚਿਓ ਕਿਸੇ ਦੂਜੇ ਧਾਤੂ ਦੀ ਜਿਹਨੂੰ ਜੰਗ ਨਹੀਂ ਲੱਗਦਾ, ਜਿਵੇਂ ਜਿਸਤ ਹੋ ਗਈ, ਟਿਨ ਹੋ ਗਈ, ਇਹਦੀ ਪਰਤ ਚਾੜੀ ਜਾਂਦੀ ਹੈ, ਉਹਨੂੰ ਕਿਹਾ ਜਾਂਦਾ ਮੁਲੰਮਾਕਰਨ। ਸੋ ਮੁਲੰਮਾਕਰਨ ਤਰੀਕੇ ਨਾਲ ਲੋਹੇ ਦੀਆਂ ਵਸਤੂਆਂ ਨੂੰ ਜੰਗ ਜੰਗ ਲੱਗਣ ਤੋਂ ਰੋਕਿਆ ਜਾ ਸਕਦਾ ਹੈ। ਠੀਕ ਹੈ, ਅੱਗੇ ਚਲੀਏ। ਹੁਣ ਕਹਿੰਦੇ ਮਿਲਾਨ ਕਰੋ। ਸੋ ਪਹਿਲਾ ਹੈਗਾ ਬੱਚਿਓ ਭੌਤਿਕ ਪਰਿਵਰਤਨ ਜਿਹੜਾ ਹੈ ਉਹ ਪਰਤਵਾਂ ਪਰਿਵਰਤਨ ਹੁੰਦਾ ਜ਼ਿਆਦਾਤਰ। ਸੋ ਪਹਿਲੇ ਭਾਗ ਦਾ ਆ ਗਿਆ ਆੜਾ। ਠੀਕ ਹੈ, ਫਿਰ ਆ ਗਿਆ ਦੂਜੇ ਦਾ ਰਸਾਇਣਿਕ ਪਰਿਵਰਤਨ, ਇੱਕ ਨਵੇਂ ਪਦਾਰਥ ਦਾ ਬਣਨਾ, ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ। ਸੋ ਦੂਜੇ ਦਾ ਆ ਗਿਆ ਸੱਸਾ। ਠੀਕ ਹੈ ਜੀ। ਫਿਰ ਤੀਜੇ ਜੰਗ ਲੱਗਣ ਤੋਂ ਬਚਾਓ, ਮੁਲੰਮਾਕਰਨ, ਊੜਾ। ਸੋ ਤੀਜੇ ਦਾ ਊੜਾ। ਸੀ ਓ ਟੂ ਦਾ ਨਿਕਲਣਾ, ਸਿਰਕਾ ਅਤੇ ਬੇਕਿੰਗ ਸੋਡਾ। ਸਿਰਕਾ ਅਤੇ ਮਿੱਠਾ ਸੋਡਾ, ਬੇਕਿੰਗ ਸੋਡਾ ਇੱਕੋ ਗੱਲ ਹੈ। ਸਿਰਕੇ ਅਤੇ ਮਿੱਠੇ ਸੋਡੇ ਨੂੰ ਮਿਲਾਉਣਾ, ਕਾਰਬਨ ਡਾਈਆਕਸਾਈਡ ਗੈਸ ਨਿਕਲਦੀ ਹੈ। ਸੋ ਚੌਥੇ ਦਾ ਆ ਗਿਆ ਈੜੀ, ਚੌਥੇ ਦਾ ਈੜੀ। ਮੈਂ ਇੱਦਾਂ ਵੀ ਲਿਖ ਦਿੱਤਾ ਹੈ ਤੇ ਇਹਦਾ ਤੀਰ ਲਾ ਕੇ ਮਿਲਾਨ ਕਰ ਵੀ ਦਿੱਤਾ। ਠੀਕ ਹੈ, ਹੁਣ ਦੇਖੀਏ ਬੱਚਿਓ ਅੱਗੇ ਆਪਾਂ।
ਇਹ ਹੋਰ ਦੇਖੀਏ ਅਗਲਾ। ਹੁਣ ਹੁਣ ਆ ਗਿਆ ਬੱਚੋ, ਸਹੀ ਉੱਤਰ ਚੁਣੋ, ਠੀਕ ਹੈ। ਸੋ ਪਹਿਲਾ ਹੈਗਾ, ਰਸਾਇਣਿਕ ਪਰਿਵਰਤਨ ਦੀ ਉਦਾਹਰਣ ਹੈ ਜਵਾਲਾਮੁਖੀ ਦਾ ਫਟਣਾ। ਬਿਲਕੁਲ ਬੱਚੋ, ਰਸਾਇਣਿਕ ਹੈਗਾ, ਇਹਦੇ ਵਿੱਚ ਨਵੇਂ ਪਦਾਰਥ ਬਣਦੇ ਨੇ, ਗੈਸਾਂ ਨਿਕਲਦੀਆਂ ਜਵਾਲਾਮੁਖੀ ਜਦ ਫੁੱਟਦਾ। ਭੋਜਨ ਦਾ ਪੱਕਣਾ, ਇਹ ਵੀ ਜਦੋਂ ਪੱਕ ਜਾਂਦਾ ਹੈ ਉਹ 'ਚ ਸ਼ੂਗਰ ਵੱਧ ਜਾਂਦੀ ਹੈ, ਨਵੇਂ ਪਦਾਰਥ ਬਣਦੇ ਨੇ, ਹੈ ਨਾ, ਮਿੱਠਾ ਹੋ ਜਾਂਦਾ ਅਤੇ ਉਹ ਮਤਲਬ ਕਿ ਪਰਤਵਾਂ ਵੀ ਨਹੀਂ ਹੁੰਦਾ। ਫਿਰ ਮੋਮਬੱਤੀ ਦਾ ਜਲਣਾ, ਇਹ ਵੀ ਇਹ 'ਚ ਗੈਸਾਂ ਨਿਕਲਦੀਆਂ। ਸੋ ਉਪਰੋਕਤ ਸਾਰੇ, ਭਾਵ ਇਹ ਮੋਮਬੱਤੀ ਦਾ ਸੜਨਾ, ਭੋਜਨ ਦਾ ਪੱਕਣਾ, ਜਵਾਲਾਮੁਖੀ ਦਾ ਫਟਣਾ ਜਿਹੜਾ ਹੈ। ਬੱਚੇ, ਭੋਜਨ ਦਾ ਪੱਕਣਾ 'ਚ ਮੈਂ ਫਲ ਦੀ ਗੱਲ ਦਿੱਤੀ ਸੀ, ਫਲ ਜਿਹੜੇ ਪੱਕ ਜਾਂਦਾ, ਕੇਲਾ ਜ਼ਿਆਦਾ ਮਿੱਠਾ ਹੋ ਜਾਂਦਾ। ਅਤੇ ਜਿਹੜੇ ਭੋਜਨ ਨੂੰ ਪਕਾ ਲੈਂਦੇ ਹਾਂ, ਸਬਜ਼ੀ ਬਣਾ ਲੈਂਦੇ ਹਾਂ, ਉਹ ਵੀ ਪੱਕਣਾ ਹੈਗਾ। ਇੱਕ ਹੁੰਦਾ ਇਹ ਅੱਗ ਦੇ ਉੱਤੇ ਪਕਾਉਣਾ, ਇੱਕ ਹੁੰਦਾ ਉੱਤੇ ਛੱਡ ਦਿਓ ਅਤੇ ਸੇਬ, ਕੇਲਾ ਜਿਹੜੇ ਸਾਰੇ ਨੇ ਇਹ ਪੱਕ ਕੇ ਪੋਲੇ ਪੈ ਜਾਂਦੇ ਨੇ ਅਤੇ ਇਹਨਾਂ 'ਚ ਕਈ ਵਾਰ ਐਲਕੋਹਲ ਵੀ ਬਣ ਜਾਂਦਾ ਅਤੇ ਇਹਨਾਂ ਦੀ ਮਿਠਾਸ ਵੀ ਵੱਧ ਜਾਂਦੀ ਹੈ। ਸੋ ਇਹ ਸਾਰੇ ਰਸਾਇਣਿਕ ਪਰਿਵਰਤਨ ਹੈਗੇ ਨੇ। ਭੋਜਨ ਜਿਹੜੇ ਪੱਕ ਜਾਂਦਾ ਅਤੇ ਮੁੜ ਕੇ ਉਹਨੂੰ ਕੱਚਾ ਰੂਪ ਵਿੱਚ ਨਹੀਂ ਲਿਆਇਆ ਜਾ ਸਕਦਾ। ਸੋ ਤਿੰਨੇ ਦੇ ਤਿੰਨੇ ਬੱਚੇ ਕੀ ਹੈਗੇ ਨੇ? ਸਾਰੇ ਰਸਾਇਣਿਕ ਪਰਿਵਰਤਨਾਂ ਦੀਆਂ ਮਿਸਾਲਾਂ ਹਨ। ਸੋ ਸਿਰਕੇ ਅਤੇ ਮਿੱਠੇ ਸੋਡੇ ਨੂੰ ਮਿਲਾਉਣ ਤੇ ਕਿਹੜੀ ਗੈਸ ਪੈਦਾ ਹੁੰਦੀ ਹੈ? ਤੇ ਪਤਾ ਹੀ ਬੱਚੋ, ਕਾਰਬਨ ਡਾਈਆਕਸਾਈਡ। ਸੋ ਕਾਰਬਨ ਡਾਈਆਕਸਾਈਡ ਇਹ ਸਾਡੀ ਗੈਸ ਜਿਹੜੀ ਹੈ ਇਹ ਇਹ ਹੋ ਗਈ, ਠੀਕ ਹੈ, ਨਿਕਲ ਗਈ। ਅੱਗੇ ਚਲੀਏ। ਫਿਰ ਆ ਗਿਆ ਬੱਚੋ, ਲੋਹੇ ਦੀਆਂ ਬਣੀਆਂ ਚੀਜ਼ਾਂ ਨੂੰ ਜੰਗਾਲ ਲੱਗਣ ਲਈ ਜ਼ਰੂਰੀ ਜ਼ਰੂਰਤ ਹੈ ਕੀ ਹੈ? ਹਵਾ ਜ਼ਰੂਰੀ ਹੈ, ਲੋਹੇ ਦੀ ਵਸਤੂ ਦੀ ਖੁੱਲ੍ਹੀ ਸਤ੍ਹਾ ਜ਼ਰੂਰੀ ਹੈ, ਨਮੀ ਇਹ ਵੀ ਜ਼ਰੂਰੀ ਹੈ। ਸੋ ਉਪਰੋਕਤ ਸਾਰੇ, ਭਾਵ ਤਿੰਨੋਂ ਹੀ ਜ਼ਰੂਰੀ ਨੇ, ਨਮੀ ਵੀ, ਹਵਾ ਵੀ ਤੇ ਖੁੱਲ੍ਹੀ ਸਤ੍ਹਾ ਵੀ, ਠੀਕ ਹੈ ਜੀ। ਫਿਰ ਜੰਗ ਦੀ ਰੋਕਥਾਮ ਲਈ ਅਸੀਂ ਵਰਤੋਂ ਕਰਦੇ ਹਾਂ ਤੇਲ ਜਾਂ ਗਰੀਸ ਲਗਾ ਕੇ, ਬਿਲਕੁਲ ਕਰਦੇ ਹਾਂ। ਮੁਲੰਮਾਕਰਨ ਇਹ ਵੀ ਠੀਕ ਹੈ, ਪੇਂਟ ਕਰਕੇ ਇਹ ਵੀ ਠੀਕ ਹੈ। ਸੋ ਇਸ ਕਰਕੇ ਉਪਰੋਕਤ ਸਾਰੇ, ਰੰਗ ਕਰਕੇ ਵੀ, ਗਰੀਸ ਤੇਲ ਲਾ ਕੇ ਵੀ ਤੇ ਮੁਲੰਮਾਕਰਨ ਕਰਕੇ ਵੀ ਅਸੀਂ ਵਸਤੂਆਂ ਨੂੰ ਜੰਗ ਤੋਂ ਬਚਾ ਸਕਦੇ ਹਾਂ। ਫਿਰ ਆ ਗਿਆ ਪੰਜਵਾਂ, ਚੌਥਾ, ਸਹੀ ਉੱਤਰ ਚੁਣੋ ਦਾ ਪੰਜਵਾਂ ਭਾਗ, ਜੰਗ ਦਾ ਰਸਾਇਣਿਕ ਫਾਰਮੂਲਾ ਹੈ। ਅਸੀਂ ਪੜ੍ਹ ਚੁੱਕੇ ਹਾਂ ਬੱਚਿਓ, ਐਫ ਈ ਦੋ ਓ ਤਿੰਨ ਦਸ਼ਮਲਵ ਲਾ ਕੇ ਬਿੰਦੂ ਲਾ ਕੇ ਐਕਸ ਐਚ ਦੋ ਓ, ਭਾਵ ਪਾਣੀ ਦੇ ਮੋਲੀਕਿਊਲ ਥੋੜ੍ਹੇ ਘੱਟ ਵੱਧ ਹੋ ਸਕਦੇ ਨੇ, ਤਾਂ ਇੱਥੇ ਪਾਇਆ ਐਕਸ। ਇੱਕ ਮੋਲੀਕਿਊਲ ਹੋ ਸਕਦਾ ਦੋ, ਤਿੰਨ, ਚਾਰ, ਹਨਾ, ਜਿੰਨੇ ਵੀ। ਸੋ ਇਹ ਹੋ ਗਿਆ ਆਇਰਨ ਆਕਸਾਈਡ। ਇਹ ਬੱਚਿਓ ਸੂਤਰ ਹੈਗਾ ਆਪਣਾ ਜੰਗ ਦਾ। ਅੱਗੇ ਚਲੀਏ। ਹੁਣ ਆ ਗਿਆ ਬੱਚਿਓ, ਸਹੀ ਜਾਂ ਗਲਤ ਦੱਸੋ। ਸੋ ਲੱਕੜ ਦੇ ਟੁਕੜੇ ਨੂੰ ਭਾਗਾਂ ਵਿੱਚ ਵੰਡਣਾ ਇੱਕ ਰਸਾਇਣਿਕ ਪਰਿਵਰਤਨ ਹੈ। ਗਲਤ। ਭਾਵੇਂ ਅਸੀਂ ਲੱਕੜ ਦੇ ਟੋਟੇ ਨੂੰ ਮੁੜ ਕੇ ਤਣਾ ਨਹੀਂ ਬਣਾ ਸਕਦੇ, ਪਰ ਇਹਦੇ ਵਿੱਚ ਬੱਚਿਓ ਸਿਰਫ ਭੌਤਿਕ ਗੁਣਾਂ 'ਚ ਫਰਕ ਪੈਂਦਾ ਹੈ, ਸਿਰਫ ਆਕਾਰ ਬਦਲਦਾ ਲੱਕੜ ਦਾ, ਤਣੇ ਤੋਂ ਛੋਟੇ ਟੁਕੜੇ ਬਣ ਜਾਂਦੇ ਨੇ, ਪਰ ਕੋਈ ਨਵਾਂ ਪਦਾਰਥ ਨਹੀਂ ਬਣਦਾ। ਲੱਕੜ ਜੋ ਤਣੇ ਵਿੱਚ ਸੀਗੀ ਉਹੀ ਲੱਕੜ ਟੋਟਿਆਂ ਵਿੱਚ ਰਹਿੰਦੀ ਹੈ। ਸੋ ਇਹ ਰਸਾਇਣਿਕ ਪਰਿਵਰਤਨ ਨਹੀਂ ਹੈ, ਇਹ ਭੌਤਿਕ ਪਰਿਵਰਤਨ ਹੈ। ਸੋ ਇਹ ਕਥਨ ਗਲਤ ਹੈ। ਫਿਰ ਪੱਤਿਆਂ ਤੋਂ ਖਾਦ ਦਾ ਬਣਨਾ ਇੱਕ ਭੌਤਿਕ ਪਰਿਵਰਤਨ ਹੈ। ਗਲਤ।
ਪੱਤੇ ਜਿਹੜੇ ਗਲ ਕੇ ਉਹ ਖਾਦ ਬਣਾ ਜਾਂਦੇ ਨੇ ਤੇ ਬੱਚਿਓ ਇੱਕ ਨਵਾਂ ਪਦਾਰਥ ਬਣ ਜਾਂਦਾ, ਉਹ ਢੇਰ ਬਣ ਜਾਂਦਾ ਹੈ, ਖਾਦ ਬਣ ਜਾਂਦੀ ਹੈ। ਪੱਤੇ ਆਪਣਾ ਰੂਪ ਗਵਾ ਬੈਠਦੇ ਨੇ, ਨਵਾਂ ਪਦਾਰਥ ਬਣਦਾ ਹੈ। ਸੋ ਇਹ ਰਸਾਇਣਿਕ ਪਰਿਵਰਤਨ ਹੈ, ਭੌਤਿਕ ਪਰਿਵਰਤਨ ਨਹੀਂ ਹੈ। ਫਿਰ ਲੋਹੇ ਦੇ ਪਾਈਪਾਂ ਉੱਪਰ ਜਿਸਤ ਦੀ ਪਰਤ ਚੜਾਉਣ ਨਾਲ ਇਸ ਨੂੰ ਆਸਾਨੀ ਨਾਲ ਜੰਗ ਨਹੀਂ ਲੱਗਦਾ, ਇਹ ਗੱਲ ਬਿਲਕੁਲ ਸਹੀ ਹੈ। ਜਿਸਤ ਦੀ ਪਰਤ ਚੜਾਉਣ ਨੂੰ ਕਿਹਾ ਜਾਂਦਾ ਮੁਲੰਮਾਕਰਨ, ਗੈਲਵੇਨਾਈਜੇਸ਼ਨ, ਠੀਕ ਹੈ ਨਾ। ਸੋ ਜਿਹੜੇ ਪਰਤ ਚੜ੍ਹ ਜਾਂਦੀ ਹੈ, ਸੋ ਲੋਹੇ ਦੀ ਖੁੱਲ੍ਹੀ ਸਤ੍ਹਾ ਜਿਹੜੀ ਹੈਗੀ ਹੈ ਉਹ ਬੱਚਿਓ ਫਿਰ ਹਵਾ ਤੇ ਪਾਣੀ ਦੇ ਸੰਪਰਕ ਵਿੱਚ ਨਹੀਂ ਆਉਂਦੀ, ਠੀਕ ਹੈ। ਫਿਰ ਅਗਲਾ ਆ ਗਿਆ ਭਾਗ ਚੌਥਾ, ਲੋਹਾ ਅਤੇ ਜੰਗਾਲ ਇੱਕੋ ਤਰ੍ਹਾਂ ਦੇ ਪਦਾਰਥ ਹਨ, ਗਲਤ। ਲੋਹੇ ਦਾ ਸੂਤਰ ਹੈਗਾ ਐਫ ਈ ਆਇਰਨ ਤੇ ਜੰਗਾਲ ਦਾ ਸੂਤਰ ਹੈਗਾ ਐਫ ਈ ਦੋ ਓ ਤਿੰਨ ਤੇ ਨਾਲ ਅਣੂ ਹੈਗੇ ਨੇ ਐਕਸ ਐਚ ਐਚ ਦੋ ਓ, ਨਾਲ ਪਾਣੀ ਦੇ ਅਣੂ ਹੈਗੇ ਨੇ, ਪਾਣੀ ਦੇ ਮੋਲੀਕਿਊਲ ਹੈਗੇ ਨੇ। ਸੋ ਬੱਚਿਓ ਜੰਗਾਲ ਇੱਕ ਵੱਖਰਾ ਪਦਾਰਥ ਹੈ ਤੇ ਲੋਹਾ ਇੱਕ ਵੱਖਰਾ ਪਦਾਰਥ ਹੈ। ਸੋ ਇਹ ਜਿਹੜਾ ਕਹਿਣਾ ਕਿ ਇੱਕੋ ਤਰ੍ਹਾਂ ਦੇ ਪਦਾਰਥ ਹਨ, ਇਹ ਕਥਨ ਗਲਤ ਹੈ। ਫਿਰ ਭਾਫ ਦਾ ਸੰਘਣਨ ਇੱਕ ਰਸਾਇਣਿਕ ਪਰਿਵਰਤਨ ਨਹੀਂ ਹੈ, ਬਿਲਕੁਲ ਸਹੀ ਹੈ, ਕਿਉਂਕਿ ਭਾਫ ਦਾ ਸੰਘਣਨ ਜਿਹੜੇ ਹੁੰਦਾ ਹੈ, ਭਾਫ ਤਰਲ ਦੇ ਰੂਪ ਚ ਆਉਂਦੀ ਹੈ, ਮੁੜ ਕੇ ਪਾਣੀ 'ਚ, ਜਿਸ ਪਾਣੀ ਤੋਂ ਭਾਫ ਬਣੀ ਹੁੰਦੀ ਹੈ ਉਸੀ ਭਾਫ ਤੋਂ ਫਿਰ ਪਾਣੀ ਬਣ ਜਾਂਦਾ ਹੈ, ਜਾਂ ਜਿਸ ਤਰਲ ਤੋਂ ਭਾਫ ਬਣੀ ਹੁੰਦੀ ਹੈ ਉਸੀ ਭਾਫ ਤੋਂ ਫਿਰ ਮੁੜ ਕੇ ਤਰਲ ਆ ਜਾਂਦਾ ਜਦੋਂ ਅਸੀਂ ਤਾਪਮਾਨ ਨੂੰ ਘਟਾਉਂਦੇ ਹਾਂ। ਸੋ ਇਹ ਇੱਕ ਭੌਤਿਕ ਪਰਿਵਰਤਨ ਹੈ, ਇਹ ਰਸਾਇਣਿਕ ਪਰਿਵਰਤਨ ਨਹੀਂ ਹੈ। ਸੋ ਜੇ ਇਹ ਕਹਿੰਦੇ ਨੇ ਇਹ ਰਸਾਇਣਿਕ ਪਰਿਵਰਤਨ ਨਹੀਂ ਹੈ, ਸੋ ਇਹ ਗੱਲ ਸਹੀ ਹੈ। ਸੋ ਬੱਚਿਓ ਇਕੱਲਾ ਇਹ ਤੇ ਨਹੀਂ ਦੇਖਣਾ ਰਸਾਇਣਿਕ ਪਰਿਵਰਤਨ, ਨਾਲ ਇਹਨਾਂ ਨੇ ਕਿਹਾ ਨਹੀਂ ਹੈ, ਠੀਕ ਹੈ ਨਾ। ਇਹਨਾਂ ਨੇ ਤੁਸੀਂ ਇਕੱਲਾ ਇਹ ਨਾ ਸੋਚੋ ਕਿ ਰਸਾਇਣਿਕ ਪਰਿਵਰਤਨ ਹੈ, ਫਟਾਫਟ ਕਹਿ ਦੋ ਤੇ ਹਾਂਜੀ ਇਹ ਗਲਤ ਹੈ, ਕਿਉਂਕਿ ਇਹ ਬੱਚਿਓ ਇਹਨਾਂ ਨੇ ਨਾਲ ਲਿਖ ਦਿੱਤਾ ਰਸਾਇਣਿਕ ਪਰਿਵਰਤਨ ਨਹੀਂ ਹੈ। ਇਹਨਾਂ ਨੇ ਗੱਲ ਸਵਾਲ ਨੂੰ, ਕਥਨ ਨੂੰ ਘੁਮਾ ਕੇ ਕਿਹਾ। ਇਹਨਾਂ ਨੇ ਸਿੱਧਾ ਇਹ ਨਹੀਂ ਕਿਹਾ ਕਿ ਭਾਫ ਦਾ ਸੰਘਣਨ ਇੱਕ ਭੌਤਿਕ ਪਰਿਵਰਤਨ ਹੈ, ਉਹ ਵੀ ਗੱਲ ਸਹੀ ਹੋਣੀ ਸੀ, ਪਰ ਇਹਨਾਂ ਨੇ ਜਾਣ ਕੇ ਇੱਦਾਂ ਲਿਖਿਆ ਵੀ ਤੁਹਾਨੂੰ ਦੇਖਣ ਲਈ ਵੀ ਤੁਸੀਂ ਪੂਰੇ ਕਥਨ ਨੂੰ ਧਿਆਨ ਨਾਲ ਪੜ੍ਹਦੇ ਹੋ ਜਾਂ ਨਹੀਂ ਪੜ੍ਹਦੇ। ਸੋ ਇਸ ਕਰਕੇ ਬੱਚਿਓ ਜਿੰਨੇ ਵੀ ਇੱਦਾਂ ਦੇ ਕਥਨ ਹੁੰਦੇ ਨੇ ਜਾਂ ਸਵਾਲ ਕੋਈ ਵੀ ਹੁੰਦਾ ਹੈ, ਉਹਨੂੰ ਬੜੀ ਬਰੀਕੀ ਨਾਲ ਧਿਆਨ ਦੇ ਨਾਲ ਪੜ੍ਹਨਾ ਹੈ, ਕਾਹਲੀ ਨਹੀਂ ਕਰਨੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਪਹਿਲੇ ਚਾਰ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।